ਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਮੈਂ ਤੁਹਾਡਾ ਆਪਣਾ Kulveer sadhra ਨਵਾਂਸ਼ਹਿਰ, ਤੁਸੀਂ ਜੁੜੇ ਹੋ Farming travels ਦੇ ਨਾਲ। ਸੋ ਦੋਸਤੋ, ਆਪਣੇ ਨਾ ਸਬਜ਼ੀਆਂ ਨੂੰ ਜਿਹੜਾ ਕਿ ਆ ਕੀੜੇ ਲੱਗ ਜਾਂਦੇ ਆ। ਕੀੜੇ ਲੱਗਣ ਦਾ ਪਹਿਲਾਂ ਸਾਨੂੰ ਮੁੱਖ ਕਾਰਨ ਪਤਾ ਹੋਵੇ ਤੇ ਤੁਹਾਨੂੰ ਅੱਜ ਅਸੀਂ ਸੌਖਾ ਇੱਕ ਇਲਾਜ ਦੱਸਣ ਲੱਗੇ, ਜਿਹੜਾ ਆਰਗੈਨਿਕ ਤਰੀਕੇ ਦੇ ਨਾਲ ਤੁਸੀਂ ਇਹਨਾਂ ਤੇ ਕਹਿ ਸਕਦੇ ਕਾਬੂ ਪਾ ਸਕਦੇ ਆ ਕਿਸੇ ਹੱਦ ਤੱਕ। ਤੇ ਉਹ ਕਿਵੇਂ ਆ? ਤੇ ਦੋਸਤੋ ਆ ਜਾਓ, ਇਹ ਹੈਗੀ ਆ ਦੋਸਤੋ ਸਾਡੇ ਚੁੱਲ੍ਹੇ ਦੀ ਸੁਆਹ, ਤੇ ਚੁੱਲ੍ਹੇ ਦੀ ਸੁਆਹ ਦਾ ਆਪਾਂ ਪ੍ਰਯੋਗ ਕਰਾਂਗੇ। ਪ੍ਰਯੋਗ ਕਰਨਾ ਕਿਵੇਂ ਆ ਤੇ ਪਹਿਲਾਂ ਇਹ ਤੁਸੀਂ ਜਾਣ ਲਿਓ। ਤੇ ਆਹ ਸਾਡੇ ਕੋਲ ਪਾਣੀ ਆ, ਤੇ ਤੁਸੀਂ ਪਾਣੀ ਦਾ ਸਪਰੇਅ ਵੀ ਕਰ ਸਕਦੇ ਆ ਤੇ ਸਵੇਰ ਨੂੰ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਔਸ ਜਿਹਨੂੰ ਤੇਲ ਕਹਿ ਲਈਏ ਉਹ ਨਹੀਂ ਡਿੱਗਦੀ ਹੁੰਦੀ, ਤੇ ਇਸ ਕਰਕੇ ਅਸੀਂ ਪਾਣੀ ਦਾ ਪ੍ਰਯੋਗ ਕਰਾਂਗੇ। ਤੇ ਇਹਦਾ ਸਾਨੂੰ ਪਾਣ ਦਾ ਪਹਿਲਾਂ ਇਹਨੂੰ ਅਸੀਂ ਪਾਣਾ ਕਿਉਂ, ਇਹਦਾ ਕੋਈ ਇੱਕ ਲੌਜਿਕ ਆ, ਤੁਹਾਨੂੰ ਮੈਂ ਲੌਜਿਕ ਸਮਝਾਉਣ ਲੱਗਾ। ਦੋਸਤੋ ਚੱਕਰ ਕੀ ਹੈ ਨਾ, ਆਪਣੇ ਕਈ ਵਾਰ ਮਿੱਤਰ ਕੀੜੇ ਹੁੰਦੇ ਆ ਤੇ ਕਈ ਸਾਡੇ ਦੁਸ਼ਮਣ ਕੀੜੇ ਹੁੰਦੇ ਆ ਤੇ ਇਹ ਫਸਲ ਦੇ ਵਿੱਚ। ਤੇ ਜਿਹੜੇ ਮਿੱਤਰ ਕੀੜੇ ਆ ਤੇ ਸਾਡੇ ਜੇਕਰ ਅਸੀਂ ਸਪਰੇਅ ਕੈਮੀਕਲ ਪਾਉਂਦੇ ਆ ਤਾਂ ਉਹ ਮਰ ਜਾਂਦੇ ਆ, ਤੇ ਜੇਕਰ ਅਸੀਂ ਉਹਨਾਂ ਨੂੰ ਬਚਾਉਂਦੇ ਆ ਤੇ ਸਾਨੂੰ ਸਾਡੀ ਦੁਸ਼ਮਣ ਕੀੜੇ ਆ ਸਾਡੀ ਫਸਲ ਖਰਾਬ ਕਰਦੇ ਆ। ਸੋ ਇਸੇ ਤਰ੍ਹਾਂ ਜਿਹੜੀ ਦੁਸ਼ਮਣ ਕੀੜੇ ਜਿਹਨਾਂ 'ਚ ਉਹਨਾਂ 'ਚ ਇੱਕ ਭੁੰਡੀ ਕਹਿ ਸਕਦੇ ਆ ਆਪਾਂ ਦੋਸਤੋ, ਉਹ ਜਦੋਂ ਆ ਕੇ ਆਪਣਾ ਮਲ ਮੂਤਰ ਇਹਨਾਂ ਬੂਟਿਆਂ ਦੇ ਉੱਪਰ ਕਰਦੇ ਆ ਤੇ ਉਸ ਤੋਂ ਬਾਅਦ ਸ਼ੁਰੂ ਹੁੰਦੀ ਆ ਪ੍ਰਕਿਰਿਆ ਸੁੰਡੀ ਦੀ, ਪ੍ਰਕਿਰਿਆ ਇਹਨਾਂ ਨੂੰ ਬਿਮਾਰੀ ਲੱਗਣ ਦੀ। ਤੇ ਸਾਡਾ ਜਿਵੇਂ ਆ ਤੁਸੀਂ ਆਹ ਬੈਂਗਣ ਦੇਖ ਰਹੇ ਆ ਤੇ ਆਹ ਮਿਰਚ ਦੇਖ ਰਹੇ ਆ, ਤੇ ਅਸੀਂ ਹੁਣ ਇਹਨਾਂ ਨੂੰ ਕੀ ਕਰਾਂਗੇ ਦੋਸਤੋ, ਤੇ ਆਹ ਦੇਖੋ ਅਸੀਂ ਇਹਨਾਂ 'ਤੇ ਪਾਣੀ ਛਿੜਕ ਲਿਆ, ਤੁਸੀਂ ਸਪਰੇਅ ਨਾਲ ਛਿੜਕ ਸਕਦੇ ਆ, ਮੈਂ ਤੁਹਾਨੂੰ ਫੋਰ ਸੈਂਪਲ ਦਿਖਾ ਰਿਹਾ। ਤੇ ਇਹਨਾਂ ਦੇ ਪੱਤੇ ਆ ਜਿਹੜੇ ਗਿੱਲੇ ਕਰ ਲੈਣੇ ਆ ਦੋਸਤੋ। ਇਹ ਗਿੱਲੇ ਕਰਨ ਦਾ ਕਾਰਨ ਕੀ ਹੈ, ਜਿਹੜੀ ਸਾਡੀ ਨਾ ਹੁਣ ਤੁਹਾਨੂੰ ਅਸੀਂ ਅੱਗੇ ਅਸੀਂ ਦੱਸਾਂਗੇ, ਜਿਵੇਂ ਕਿ ਸੁਆਹ ਅਸੀਂ ਪਾਣੀ ਆ ਦੋਸਤੋ, ਇਹ ਸਾਡੇ ਜਿਹੜੀ ਸੁਆਹ ਹੈ ਨਾ ਤੁਹਾਡੇ ਕੋਲ ਕਹਿ ਲਓ ਵੀ ਨਾ ਇਹ ਤੁਹਾਨੂੰ ਦੂਜੇ ਨਾਲੋਂ ਵੱਧ ਕੰਮ ਕਰੇਗੀ ਤੁਹਾਡੀ ਦਵਾਈ ਦੇ ਨਾਲੋਂ। ਤੇ ਇਹਦੇ ਵਿੱਚ ਜਿਹੜੇ ਕਹਿ ਸਕਦੇ ਹਾਂ ਕਿ ਪੌਸ਼ਟਿਕ ਤੱਤਵ ਆ ਨਾ, ਇਹਦੇ ਵਿੱਚ ਦੋਸਤੋ ਆਇਰਨ ਆ, ਇਹਦੇ ਵਿੱਚ ਕੈਲਸ਼ੀਅਮ ਆ, ਇਹਦੇ ਵਿੱਚ ਕਈ ਤੱਤ ਆ। ਤੇ ਇੱਕ ਤਾਂ ਇਹ ਤੱਤ ਇਹਨਾਂ ਨੂੰ ਮਿਲਦੇ ਆ ਪੱਤਿਆਂ ਦੇ ਥਰੂ, ਦੂਜਾ ਜਿਹੜੇ ਸਾਨੂੰ ਕੋਈ ਖਤਰਾ ਨਹੀਂ ਰਹਿੰਦਾ ਕਿ ਅਸੀਂ ਇਹਨੂੰ ਹੁਣ ਦਵਾਈ ਪਾਈਏ ਜਾਂ ਅਸੀਂ ਇਹਨੂੰ ਸਪਰੇਅ ਕਰੀਏ। ਤੇ ਜਿਹੜੀ ਸੁਆਹ ਆ ਦੋਸਤੋ ਆ ਤੁਸੀਂ ਦੇਖ ਲਓ ਕਿਹੜੇ ਹਿਸਾਬ ਅਸੀਂ ਪਾਤੀ ਆ। ਤੇ ਪੱਤਿਆਂ ਨੂੰ ਗਿੱਲੇ ਜ਼ਰੂਰ ਕਰ ਲੈਣਾ ਇੱਕ ਵਾਰ, ਕਿਉਂਕਿ ਇਹਦੇ ਨਾਲ ਕੀ ਹੁੰਦਾ ਦੋਸਤੋ, ਆ ਦੇਖੋ ਇਹਦੇ ਨਾਲ ਕੀ ਹੋਇਆ, ਜਿਹੜੇ ਪੱਤੇ ਆ ਦੇਖੋ ਸਾਰੇ ਸੁਆਹ ਦੇ ਨਾਲ ਢੱਕ ਗਏ ਆ। ਤੇ ਇਹ ਇਸ ਚੀਜ਼ ਦਾ ਤੁਸੀਂ ਫਿਕਰ ਨਾ ਕਰੋ ਵੀ ਇਹਦੇ ਨਾਲ ਖਰਾਬ ਨਹੀਂ ਹੋਊਗਾ, ਇਹ ਗਾਰੰਟੀ ਆ। ਕਿਉਂਕਿ ਇਹਦੇ ਵਿੱਚ ਦੋਸਤੋ ਕੈਲਸ਼ੀਅਮ, ਇਹਦੇ ਵਿੱਚ ਫਾਸਫੋਰਸ, ਇਹਦੇ ਵਿੱਚ ਪਤਾ ਨਹੀਂ ਕਿੰਨੇ ਕੁ ਤੱਤ ਆ ਜਿਹੜੇ ਸੁਆਹ ਦੇ ਥਰੂ ਇਹਨਾਂ ਨੂੰ ਸਮਝ ਕੇ ਪਾਵਰ ਮਿਲੇਗੀ। ਤੇ ਦੂਜਾ ਜਿਹੜੀ ਉਹ ਆਪਣੀ ਮੱਖੀ ਆਉਂਦੀ ਹੈ ਨਾ, ਤੇ ਜਿਹਦੇ ਨਾਲ ਉਹ ਮਲ ਮੂਤਰ ਕਰਦੀ ਆ, ਕਿ ਮਲ ਮੂਤਰ ਕਰਨ ਤੋਂ ਬਾਅਦ ਤੇ ਇਹ ਤੋਂ ਬਾਅਦ ਪ੍ਰਕਿਰਿਆ ਹੁੰਦੀ ਆ ਸੁੰਡੀ ਦੀ ਸ਼ੁਰੂ, ਤੇ ਜਿਹੜੀ ਕੀ ਆ ਸਾਨੂੰ ਬਿਮਾਰੀਆਂ ਲੱਗਣ ਦੀ ਸਾਡੇ ਫਸਲ ਨੂੰ, ਚਾਹੇ ਉਹ ਬੈਂਗਣ ਦੀ ਹੋਵੇ। ਤੇ ਜਿਵੇਂ ਉਹ ਦੇਖੋ ਕਰੇਲਿਆਂ ਦੀ ਬੇਲ ਆ, ਤੇ ਮੈਂ ਹੁਣ ਉਹਦੇ ਪਰ ਵੀ ਪਾਵਾਂਗਾ ਤੇ ਮੈਂ ਤੁਹਾਨੂੰ ਉਹ ਵੀ ਸੈਂਪਲ ਮੈਂ ਤੁਹਾਨੂੰ ਦਿਖਾ ਦੇਵਾਂ। ਤੇ ਆਹ ਮਿਰਚਾਂ ਆ ਤੇ ਮੈਂ ਉਹਦੇ ਪਰ ਵੀ ਪਾਵਾਂਗਾ। ਇਹ ਪਾਉਣ ਦਾ ਮੁੱਖ ਕਾਰਨ ਕੀ ਆ, ਤੇ ਅਸੀਂ ਜਿਹੜੀ ਉਹ ਸੁੰਡੀ ਆ ਤੇ ਅਸੀਂ ਉਸ ਸੁੰਡੀ ਦਾ ਇਲਾਜ ਕਹਿ ਸਕਦੇ ਹਾਂ ਕਿ ਸਾਨੂੰ ਹੁਣ ਉਹ ਆਵੇਗੀ, ਸਾਨੂੰ ਕੋਈ ਨਹੀਂ ਫਿਕਰ ਉਹਦਾ ਵੀ ਹਾਂ ਵੀ ਤੂੰ ਆ, ਕੋਈ ਚੱਕਰ ਨਹੀਂ, ਜਿੱਥੇ ਮਰਜ਼ੀ ਆ ਕੇ ਆਪਣਾ 2 ਨੰਬਰ ਕਰ, ਕੋਈ ਚੱਕਰ ਨਹੀਂ ਹੈ ਨਾ। ਤੇ ਇਸੇ ਤਰ੍ਹਾਂ ਦੋਸਤੋ ਇਹ ਮਿਰਚਾਂ ਤੇ ਇਹਨਾਂ ਮਿਰਚਾਂ ਦੇ ਉੱਪਰ ਵੀ ਤੁਸੀਂ ਪਾ ਦੇਣੀ ਆ। ਤੇ ਆਹ ਇਹ ਸੁਆਹ ਪਾਉਣ ਦਾ ਜਿਹੜਾ ਮੁੱਖ ਕਾਰਨ ਆ ਦੋਸਤੋ, ਇਹ ਇਹੀ ਆ। ਤੇ ਇਸ ਦੇ ਨਾਲ ਜਿਹੜਾ ਕੀ ਆ ਤੁਹਾਨੂੰ ਦਵਾਈਆਂ ਦਾ ਪ੍ਰਯੋਗ ਨਹੀਂ ਕਰਨਾ ਪਵੇਗਾ। ਸੋ ਦੋਸਤੋ, ਇਹ ਆਹ ਦੇਖ ਲਓ ਹੱਥ ਵੀ, ਕੋਈ ਗੱਲ ਨਹੀਂ ਦੋਸਤੋ, ਹੱਥ ਲਿੱਬੜ ਜਾਣਗੇ, ਧੋ ਲਵਾਂਗੇ, ਪਰ ਜਿਹੜੀਆਂ ਦਵਾਈਆਂ ਖਾ ਕੇ ਅੰਦਰੋਂ ਬਾਡੀ ਖਰਾਬ ਹੁੰਦੀ ਹੈ ਨਾ, ਉਹ ਧੋਈ ਨਹੀਂ ਜਾਂਦੀ, ਉਹ ਡਾਕਟਰ ਹੀ ਧੋਂਦੇ ਆ। ਸੋ ਇਸ ਕਰਕੇ ਤੁਸੀਂ ਇਹ ਛੋਟੇ ਛੋਟੇ ਉਪਰਾਲੇ ਆ ਜਿਹੜੇ ਉਹ ਆਪ ਕਰਿਆ ਕਰੋ। ਤੇ ਨਾਲੇ ਨਾਲ ਮੈਂ ਇੱਕ ਜੋੜਦਾ ਕਿ ਸਾਡੇ ਦੋਸਤ ਸਾਨੂੰ ਪੁੱਛਦੇ ਰਹਿੰਦੇ ਆ ਕਈ ਵੀ ਚੀਕੂ ਦਾ ਜਿਹੜਾ ਫਰੂਟ ਆ ਤੇ ਉਹਨੂੰ ਜਿਹੜਾ ਕਿ ਅਸੀਂ ਕਿਵੇਂ ਪਕਾਈਏ। ਤੇ ਦੋਸਤੋ, ਚਲੋ ਮੈਂ ਡਾਕਟਰ ਤਾਂ ਮੈਂ ਨਹੀਂ ਹੈਗਾ, ਤੇ ਪਰ ਮੈਂ ਤੁਹਾਨੂੰ ਚੀਕੂ ਦਾ ਜਿਹੜੀ ਕੀ ਆ ਪੂਰੀ ਜਾਣਕਾਰੀ ਦਿੰਦਾ ਵੀ ਚੀਕੂ ਸਾਨੂੰ ਖਾਣਾ ਕਿਉਂ ਚਾਹੀਦਾ। ਸਾਨੂੰ ਸਭ ਨੂੰ ਪਹਿਲਾਂ ਇਹ ਸਮਝੋ ਵੀ ਫਰੂਟ ਸਾਨੂੰ ਖਾਣਾ ਕਿਉਂ ਚਾਹੀਦਾ, ਫਰੂਟ ਸਾਡੇ ਲਈ ਉਹ ਸਾਨੂੰ ਫਾਇਦਾ ਕੀ ਦੇ ਰਿਹਾ, ਸਾਨੂੰ ਇਹਦਾ ਪਤਾ ਹੋਵੇ। ਆਓ ਚੱਲੀਏ ਦੋਸਤੋ, ਤੇ ਆਪਾਂ ਹੁਣ ਤੁਹਾਨੂੰ ਚੀਕੂ ਦੇ ਫਰੂਟ ਦੇ ਕੋਲ ਲੈ ਚੱਲਦੇ ਹਾਂ। ਤੇ ਦੋਸਤੋ ਆਓ ਦੋਸਤੋ, ਇਹ ਹੈਗਾ ਜੀ ਚੀਕੂ ਦਾ ਫਰੂਟ। ਤੇ ਚੀਕੂ ਦੇ ਵਿੱਚ ਜਿਹੜਾ ਕੀ ਆ ਦੋਸਤੋ, ਕੈਲਸ਼ੀਅਮ, ਫਾਈਬਰ ਤੇ ਹੋਰ vitamin A, vitamin C, vitamin B6। B6 vitamin ਬਹੁਤ ਰੇਅਰ ਹੁੰਦਾ ਦੋਸਤੋ। ਵਿਟਾਮਿਨ ਸੀ ਗਰਮੀਆਂ 'ਚ ਬਹੁਤ ਰੇਅਰ ਹੁੰਦਾ, ਕਿਉਂਕਿ ਜਿਹੜਾ ਕੀ ਆ ਵਿਟਾਮਿਨ ਏ ਆ ਉਹ ਦੋਸਤੋ ਤੁਹਾਨੂੰ ਆਂਡੇ ਤੋਂ ਮਿਲਦਾ ਤੇ ਜਾਂ ਚੀਕੂ ਤੋਂ ਮਿਲਦਾ, ਤੇ ਤੁਹਾਡੇ ਅੱਖਾਂ ਦੀਆਂ ਐਨਕਾਂ ਲਹਿ ਜੂਗੀਆਂ। ਮੈਂ ਇਹ ਚੀਜ਼ ਦੀ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਗੱਲਬਾਤ, ਜੇ ਇਹਨੂੰ ਤੁਸੀਂ ਪੂਰੇ ਫਰੂਟ ਨੂੰ ਰੱਜ ਕੇ ਖਾਓਗੇ ਨਾ, ਮੂਹਰੇ ਆ ਜਾਣਾ, ਖਿੱਚ ਖਿੱਚ ਕੇ ਖਾਇਓ ਦੱਬ ਕੇ। ਚੀਕੂ ਦੋਸਤੋ, ਜਿਹੜਾ ਤੁਸੀਂ ਪਹਿਲਾਂ ਫਰੂਟ ਘਰ ਲਾਇਆ, ਉਹਦੀ ਆਹ ਤੁਸੀਂ ਦੇਖ ਰਹੇ ਨਾ ਮੇਖ ਜਿਹੀ ਖੜ੍ਹੀ ਹੈ ਦੋਸਤੋ, ਆਹ ਦੇਖੋ, ਇਸ ਮੇਖ ਨੂੰ ਤੁਸੀਂ ਅੰਗੂਠਾ ਲਾ ਕੇ ਦੇਖਣਾ ਵੀ ਜਦੋਂ ਮੇਖ ਦਾ ਮੂੰਹ ਆਹ ਮਾੜਾ ਜਿਹਾ ਨਰਮ ਹੋ ਗਿਆ ਨਾ, ਤੇ ਇਸ ਵੇਲੇ ਇਹਨੂੰ ਤੋੜਨਾ। ਤੋੜ ਕੇ ਤੁਸੀਂ ਇਹਨੂੰ ਦੋਸਤੋ ਆਪਣੇ ਰਸੋਈ ਕਹਿ ਲਓ ਵੀ ਉਹਦੇ ਅਖਬਾਰਾਂ ਦੇ ਵਿੱਚ ਲਪੇਟ ਕੇ ਗੱਤੇ ਦੀ ਪੇਟੀ ਦੇ ਵਿੱਚ ਰੱਖ ਦੇਣਾ, 2 ਤੋਂ 3 ਦਿਨ ਲੱਗਣਗੇ। ਤੇ ਦੋਸਤੋ ਚੀਕੂ ਆ ਤੁਹਾਡੇ ਖੰਡ ਵਰਗੇ ਹੋ ਜਾਣਗੇ ਮਿੱਠੇ, ਤੇ ਤੁਹਾਡੇ ਬੱਚੇ ਖਾਣਗੇ ਤੇ ਤੁਹਾਨੂੰ ਕਹਿਣਗੇ ਪਾਪਾ ਜੀ ਬੂਟਾ ਇੱਕ ਹੋਰ ਲਾ ਲਓ। ਤੇ ਇਸ ਕਰਕੇ ਬੂਟੇ ਆ ਦੋਸਤੋ, ਅੱਗੇ ਪੁਰਾਣੇ ਬਜ਼ੁਰਗ ਹੁੰਦੇ ਸੀਗੇ, ਉਹ ਲਾਉਂਦੇ ਸੀਗੇ ਟਾਹਲੀਆਂ, ਕਿੱਕਰਾਂ, ਡੇਕਾਂ, ਕਿਉਂਕਿ ਬੂਟੇ ਉਸ ਵੇਲੇ ਮਿਲਦੇ ਨਹੀਂ ਹੁੰਦੇ ਸੀਗੇ। ਸੋ ਦੋਸਤੋ ਆਪਣੇ ਵਿਗਿਆਨੀਆਂ ਦਾ, ਯੂਨੀਵਰਸਿਟੀ ਵਾਲਿਆਂ ਦਾ ਵੀ ਧੰਨਵਾਦ ਆ, ਕਿਉਂਕਿ ਹੁਣ ਤਾਂ ਬੂਟੇ ਤੁਹਾਨੂੰ ਦੋ ਦੋ ਪੈਰ 'ਤੇ ਮਿਲਦੇ ਆ। ਤੇ ਹੁਣ ਜਿਹੜੇ ਕੀ ਆ 5-10 ਬੂਟੇ ਲਿਆ ਕੇ ਫਰੂਟ ਦੇ ਲਾ ਲਓ, ਕੋਈ ਅੰਬ ਹੋਇਆ, ਜਾਮਣ ਹੋਇਆ, ਚਿੱਟੀ ਜਾਮਣ ਹੋਈ, ਅਮਰੂਦ ਹੋਏ, ਰੁਪਈਆ 1000 ਪਾ ਕੇ ਜਾਓ ਸ਼ਹਿਰ ਨੂੰ। ਤੇ ਦੋਸਤੋ ਤੁਹਾਨੂੰ 1000 ਰੁਪਈਏ ਦੇ ਵਿੱਚੇ ਮੈਨੂੰ ਲੱਗਦਾ ਤੇ 10 ਤੋਂ 20 ਜਿਹੜੇ ਬੂਟੇ ਆ ਤੁਹਾਨੂੰ ਦੇ ਦੇਣੇ ਆ। 20 ਤਰ੍ਹਾਂ ਦੇ ਫਰੂਟ ਤੁਹਾਡੇ ਉੱਥੇ ਲੱਗ ਜਾਣੇ ਆ ਬੰਨਿਆਂ ਦੇ ਉੱਪਰ, ਤੁਹਾਡੇ ਘਰ ਦੇ ਬੈਕ ਗਾਰਡਨ ਦੇ ਵਿੱਚ ਘਾਹ ਘੱਟ ਲਾ ਲਓ ਤੇ ਜ਼ਰੂਰ ਇਹ ਫਰੂਟ ਦੇ, ਇਹ ਸਬਜ਼ੀਆਂ ਦੇ ਬੂਟੇ ਤੁਸੀਂ ਦੋਸਤੋ ਘਰ ਲਾ ਸਕਦੇ ਆ। ਇਹ ਚੀਕੂ ਦੇ ਬੂਟੇ ਨੂੰ ਬਸ ਇੱਕ ਸਾਲ ਤੇ ਦੂਜੇ ਸਾਲ ਇਹ ਫਰੂਟ ਲੱਗਣ ਲੱਗ ਪੈਂਦਾ। ਤੇ ਇਹਨਾਂ ਜਦੋਂ ਤੁਸੀਂ 2 ਕੁ ਸਾਲ ਇਹ ਫਰੂਟ ਖਾ ਲੈਣਾ ਤੇ ਤੀਜੇ ਸਾਲ ਤੁਹਾਡੀਆਂ ਅੱਖਾਂ ਦੀਆਂ ਐਨਕਾਂ ਲਹਿ ਜਾਣੀਆਂ ਤੇ ਚੀਚੀਆਂ ਤੁਹਾਡੀਆਂ ਸਾਰਿਆਂ ਦੀਆਂ ਵਿੰਗੀਆਂ ਹੋਈਆਂ, ਕਿਉਂਕਿ ਮੋਬਾਇਲ ਦੇਖਦੇ ਆ। ਇਸੇ ਤਰ੍ਹਾਂ ਸਾਡੇ ਅੱਖਾਂ ਦੇ ਵਿੱਚ ਜਿਹੜੀਆਂ ਕਿ ਆਹ ਝਿੱਲੀ ਦੇ ਵਿੱਚ ਵੀ ਦੋਸਤੋ ਛੇਕ ਬਣ ਜਾਂਦੇ ਆ, ਛੇਕ ਮੋਬਾਇਲ ਦੇਖ ਦੇਖ ਕੇ।
ਸੋ ਇਹ ਡਾਕਟਰੀ ਇਲਾਜ ਤਾਂ ਨਹੀਂ ਹੈਗਾ, ਪਰ ਇਹ ਇਲਾਜ ਨਾਲੋਂ ਘੱਟ ਵੀ ਹੈ ਨਹੀਂਗਾ। ਸੋ ਬਾਕੀ ਇਲਾਜ ਤਾਂ ਡਾਕਟਰ ਕਰੂਗਾ, ਪਰ ਘੱਟੋ ਘੱਟ ਤੁਹਾਨੂੰ ਇਹ ਆ ਵੀ ਕਿਲੋਮੀਟਰ ਤੱਕ ਤੁਸੀਂ ਮਾਰ ਦੇਖ ਸਕਦੇ ਆ ਅੱਖਾਂ ਦੀ, ਤੁਹਾਨੂੰ ਦਿਖੂਗਾ ਐਨ ਚੰਗੀ ਤਰ੍ਹਾਂ। ਸੋ ਇਹ ਸੀਗਾ ਦੋਸਤੋ ਚੀਕੂ ਦੀ ਵਿਸ਼ੇਸ਼ਤਾ। ਬਲੱਡ ਪ੍ਰੈਸ਼ਰ ਹੋ ਗਿਆ, ਗੁਰਦੇ ਦੀ ਪੱਥਰੀ ਹੋ ਗਈ, ਤੁਹਾਡੀ ਪਾਚਨ ਸ਼ਕਤੀ ਹੋ ਗਿਆ, ਇੱਦਾਂ ਦੀਆਂ ਜਿਹੜੀਆਂ ਚੀਜ਼ਾਂ ਆ, ਇਹ ਸਾਨੂੰ ਚੀਕੂ ਦਾ ਫਰੂਟ ਸਾਡੇ ਲਈ ਕੰਮ ਕਰਦਾ, ਇਹ ਵਰਦਾਨ ਤੋਂ ਘੱਟ ਨਹੀਂ ਆ। ਸੋ ਜੇ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਆ, ਵੀਡੀਓ ਸ਼ੇਅਰ ਕਰਨਾ ਤੇ ਚੈਨਲ ਤੇ ਨਵੇਂ ਆਏ ਤਾਂ ਸਬਸਕ੍ਰਾਈਬ ਕਰਨਾ, ਕਿਉਂਕਿ ਤੁਹਾਡੇ ਲਈ ਆਪਾਂ ਇਸ ਚੈਨਲ ਦੇ ਉੱਪਰ ਇੱਦਾਂ ਦੀਆਂ ਜਿਹੜੀਆਂ ਜਾਣਕਾਰੀਆਂ ਉਹ ਲੈ ਕੇ ਆਉਂਦੇ ਰਹਿੰਦੇ ਆ, ਤਾਂ ਜੋ ਤੁਹਾਨੂੰ ਆਪਾਂ ਕਹਿ ਸਕਦੇ ਔਰਗੈਨਿਕ ਚੀਜ਼ਾਂ ਦੇ ਨਾਲ ਜਿਹੜੀਆਂ ਕੀ ਨਾ ਆਪਾਂ ਉਹਦੀ ਜਾਣਕਾਰੀ ਦਈਏ ਔਰ ਸਾਡੇ ਦੋਸਤਾਂ ਨੂੰ ਪਤਾ ਲੱਗੇ ਔਰ ਇਹਦਾ ਰੁਝਾਨ ਵਧੇ ਔਰ ਤੁਹਾਡੇ ਬੱਚੇ ਤੁਸੀਂ ਵੀ ਆ ਇਹਦੇ ਵੱਲੋਂ ਪ੍ਰਫੁੱਲਿਤ ਹੋਵੋ। ਸੋ ਦੋਸਤੋ, ਜਾਣਕਾਰੀ ਚੰਗੀ ਲੱਗੀ ਸ਼ੇਅਰ ਕਰਨਾ, ਚੈਨਲ ਤੇ ਨਵੇਂ ਸਬਸਕ੍ਰਾਈਬ ਕਰਨਾ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਹੁਣ ਕਿਸੇ ਹੋਰ ਨਵੀਂ ਜਾਣਕਾਰੀ। ਸਤਿ ਸ਼੍ਰੀ ਅਕਾਲ ਜੀ।